ਹਨਾ, ਜਿਹਦੇ ਅੰਦਰ ਤਿੰਨ ਗੱਡੀਆਂ ਪਾਰਕ ਹੋ ਸਕਦੀ।
ਹੂੰ ਹੂੰ।
ਇੱਕ ਪਹਿਲੀ ਤਾਂ ਪਹਿਲੀ ਤਾਂ ਪਤਾ ਹੀ ਹੈ ਤਾਂ ਸਾਡੀ ਪਰਸਨਲ ਹੋ ਜਾਣੀ ਹੈ ਡਿਫੈਂਡਰ ਹਾਈਲੈਕਸ।
ਹੂੰ।
ਦੂਸਰੀ ਫਿਰ ਆਪਾਂ ਨੇ ਫੋਰਚੂਨਰ ਲੈ ਲੈਣੀ। ਦੇਖੋ, ਜਿਹੜੇ ਦੋ ਹੋ ਜਾਣੀਆਂ ਉਹ ਪਰਸਨਲ ਹੋ ਜਾਣੀਆਂ, ਉਹ ਆਪਾਂ ਨੇ ਕਿਸੇ ਨੂੰ ਦੇਣੀਆਂ ਨਹੀਂ।
ਓਕੇ। ਹੂੰ। ਹੂੰ।
ਫਿਰ ਜਿਹੜੀ ਉਹ ਫੋਰਚੂਨਰ ਹੋਊਗੀ, ਉਹ ਆਪਾਂ ਵੀ ਚਲਾਉਂਗੇ ਅਤੇ ਉਹ ਸਾਡੀ ਪਰਸਨਲ ਨਹੀਂ ਹੋਊਗੀ।
ਹੂੰ।
ਫਿਰ ਜੇ ਜੇ ਕੋਈ ਸਾਡੇ ਨਾਲ ਗੱਡੀ ਮੰਗਦਾ, ਅਸੀਂ ਕਹਿ ਦੂੰਗੇ ਬਈ ਉਹ ਤਾਂ ਸਾਡੀ ਪਰਸਨਲ ਕਾਰ ਆ, ਲੈ ਜਾ।
ਕਿਹੜੀ ਲੈ ਜਾ?
ਫੋਰਚੂਨਰ।
ਅੱਛਾ।
ਕਿਉਂਕਿ ਉਹ ਤਾਂ ਸਾਡੀ ਪਰਸਨਲ ਹੋ ਜਾਣੀ ਹੈ ਦੋਨਾਂ, ਫਿਰ ਆਪਾਂ ਦੇ ਨਹੀਂ ਸਕਦੇ ਉਹ।
ਹੂੰ। ਹੂੰ।
ਫਿਰ ਉਹ ਫੋਰਚੂਨਰ ਦੇ ਦਾਂਗੇ, ਕਿਉਂਕਿ ਉਹ ਪਹਿਲਾਂ ਹੀ ਇੰਨੀ ਮਹਿੰਗੀ ਹੈ।
ਹੂੰ। ਹੂੰ।
ਉਹ ਤਾਂ ਬਸ ਥੋੜਾ ਕੁ ਘੱਟ ਉਹਨਾਂ ਨੇ ਲੈ ਲੈਣਾ, ਇੱਕ ਹਜ਼ਾਰ ਵਗੈਰਾ, ਪਤਾ ਨਹੀਂ ਕਿੰਨੇ, ਪਰ ਹਜ਼ਾਰ ਘੱਟ ਲਵਾਂਗੇ।
ਹੂੰ।
ਆ ਨਾਲੀ ਪਾਪਾ ਸੁੱਖੀ ਰਹਿੰਦੀ ਹੋਣੀ, ਜਦ ਮੀਂਹ ਆਉਂਦਾ ਹੋਣਾ ਜਦ ਤੱਕ ਗਿੱਲੀ ਹੋ।
ਹੂੰ। ਜ਼ਿਆਦਾ ਗਿੱਲੀ ਹੁੰਦੀ ਆ।
ਨਹੀਂ ਤਾਂ ਮੀਂਹ ਤਾਂ ਖਾਸਾ ਪਿਆ, ਪਰ ਤੁਪਕੇ ਨਹੀਂ ਗਿਰਦੇ ਤੇ ਹੈ ਨਾ।
ਹੂੰ।
ਪੱਚੀ ਵਿੱਚ ਤਾਂ ਭਾਈ ਚਾਰ ਦਿਨ ਲਗਾਤਾਰ ਮੀਂਹ ਪਈ ਗਿਆ, ਤੁਪਕੇ ਤੁਪਕੇ ਗਿਰੀ ਗਏ।
ਹੋਰ। ਹੂੰ, ਲੈਂਟਰ ਚੋਣ ਲੱਗ ਗਿਆ ਤਾ।
ਹਾਂ, ਲੈਂਟਰ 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 ਕਿੱਥੇ ਪਾਇਆ ਵਾ?
ਆਹ ਉੱਪਰ ਵਾਲਾ ਲੈਂਟਰ ਹੁੰਦਾ ਜਿਹੜਾ ਸੀਮਿੰਟ ਦਾ ਹੁੰਦਾ, ਉਹ ਲੈਂਟਰ ਹੁੰਦਾ। ਓਏ।
ਉਹ ਜਿਹੜਾ ਉੱਪਰ ਕੁੰਡਾ ਜਾਏ, ਉਹਨੂੰ ਕਹਿੰਦੇ ਲੈਂਟਰ।
ਹੂੰ ਹੂੰ। ਉਹ ਸੀਮਿੰਟ ਜਿਹੜਾ ਇੱਟ, ਬਜਰੀ, ਰੇਤਾ ਨਾਲ ਸਰੀਆ ਮਿਲਾ ਕੇ ਬਣਾਉਂਦੇ ਹੁੰਦੇ, ਛੱਤ ਬਣਾਉਂਦੇ ਉਹਨੂੰ, ਲੈ ਮਤਲਬ ਉਹਨੂੰ ਲੈਂਟਰ ਬੋਲਦੇ ਆਪਾਂ।
ਹਾਂ, ਛੱਤ ਨੂੰ ਲੈਂਟਰ ਕਹਿੰਦੇ।
ਹੂੰ।
ਉਹ ਉਹਦਾ ਤੇ ਤੁਪਕੇ ਚੋਣ ਲੱਗ ਗਿਆ ਤਾ ਹੈ ਨਾ, ਇੱਕ ਇੱਕ ਤੁਪਕੇ ਤੁਪਕੇ ਜਗ੍ਹਾ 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 ਵਾ ਅਸੀਂ ਨੇ ਗਲਾਸ ਲਾਈ ਗਏ ਹੈ।
ਹੋਰ ਮੀਂਹ ਮੀਂਹ ਬਹੁਤ ਪਿਆ। ਹੋਰ।
ਇੱਕ ਉਹ ਕਿਆ ਕਹਿੰਦੇ ਉੱਥੇ ਡੀਜੇ ਦੇ ਪਿੱਛੇ ਇੱਕ ਕੱਪ ਰੱਖਤਾ, ਗਲਾਸ ਰੱਖਤਾ।
ਹਾਂ। ਸਪੀਕਰ ਪਿੱਛੇ, ਡੀਜੇ ਪਿੱਛੇ ਨਹੀਂ, ਸਪੀਕਰ ਪਿੱਛੇ।
ਡੀਜੇ ਬੜੇ ਹੁੰਦੇ, ਮੋਟੇ ਮੋਟੇ ਹੁੰਦੇ ਉਹ,
ਉਹ ਤਾਂ ਬੜੇ ਹੁੰਦੇ ਜਿਹੜੇ ਵਿਆਹਾਂ 'ਚ ਲਾਏ ਕਰਦੇ ਆ।
ਉਹਦਾ ਮੋਟੇ ਬਹੁਤ ਹੁੰਦੇ ਹੈ ਨਾ ਡੀਜੇ।
ਹਾਂ।
ਹਾਂ, ਡੈਕ ਡੈਕ ਡੀਜੇ ਇੱਕ ਹੁੰਦੇ ਨਾ,
ਡੈਕ ਹੋਰ ਹੁੰਦਾ, ਡੈਕ ਛੋਟਾ ਹੁੰਦਾ ਜਿਹੜਾ ਟਰੈਕਟਰ ਪਰ ਜਾਂ ਆਪਾਂ ਘਰੇ ਲਾਉਂਦੇ ਹਾਂ। ਡੀਜੇ ਬੜਾ ਹੁੰਦਾ ਜਿਹੜਾ ਵਿਆਹਾਂ 'ਚ ਲਾਉਂਦੇ ਆਪਾਂ। ਹਾਂ।
ਵਿਆਹ 'ਚ ਦੇਖਿਆ ਕਿੰਨੀ ਆਵਾਜ਼ ਹੁੰਦੀ ਹੈ ਹਨਾ।
ਹੋਰ।
ਉਹ ਸਪੀਕਰ ਦੇ ਪਿੱਛੇ ਇੱਕ ਲਾਤਾ ਹੈ, ਇੱਕ ਉਹ ਜਾਲੀ ਦੇ ਕੋਲ ਜਿਹਨੂੰ ਲਾਤਾ।
ਹੂੰ।
ਫਿਰ ਮੰਮਾ ਨੂੰ ਕਿਹਾ, ਮੰਮਾ ਉਹ ਉਹਤੇ ਅੱਗੇ ਵੀ ਜਾਣ ਲੱਗ ਗਿਆ। ਫਿਰ ਮੰਮੀ ਨੇ ਕਿਹਾ ਤਾਂ ਕਿ ਹੁਣ ਕੇ ਸਾਰੇ ਕਿਤੇ ਕਲਾਸ ਰੱਖਤੀ ਹੈ।
ਹੂੰ, ਫਿਰ ਦੋ ਹਜ਼ਾਰ ਛੱਬੀ ਠੀਕ ਰਿਹਾ ਹੈ ਨਾ।
ਹਾਂ, ਇਹਦੇ ਘਰ ਮੀਂਹ ਤਾਂ ਜ਼ਿਆਦਾ ਪਿਆ ਤਾਂ ਵੀ ਔਖਾ ਹੋਇਆ ਮੀਂਹ 'ਚ, ਪਰ ਘਰ ਮਾ ਤੇ ਤੁੱਕੇ ਤਾਂ ਨਹੀਂ ਗਿਰਨ ਲੱਗੇ।
ਹੂੰ। ਹੂੰ।
ਉਹ ਵਧੀਆ ਹੋਇਆ, ਨਹੀਂ ਤਾਂ।
ਦੋ ਹਜ਼ਾਰ ਪੱਚੀ 'ਚ ਗਿਰਨ ਲੱਗ ਗਏ ਤੇ ਨਾ।
ਹਾਂ, ਪਤਾ ਚੱਲੇ ਤਿੰਨ ਹਜ਼ਾਰ ਪੱਚੀ ਚ ਵੀ ਗਿਰਨ ਲੱਗ ਜਾਵੇ।
ਤਿੰਨ ਹਜ਼ਾਰ ਪੱਚੀ ਤਾਂ ਬਹੁਤ ਦੂਰ ਹੈ।
ਹਾਂ, ਪਰ ਐ ਹੋ ਸਕਦਾ ਕਿ ਉਹਦੇ ਅੰਦਰ ਵੀ ਗਿਰਨ ਲੱਗ ਜਾਵੇ।
ਹੂੰ। ਹੂੰ।
ਤਿੰਨ ਹਜ਼ਾਰ ਪੱਚੀ, ਤਿੰਨ ਹਜ਼ਾਰ।
ਉਹਦਾ ਅੰਦਰ ਟੀ ਵੀ ਚੱਲਦਾ।
ਲੱਗੇ ਤੇ ਵਿਆਹ ਸ਼ਾਦੀ ਹੋ ਰਹੀ।
ਵਿਆਹ ਸ਼ਾਦੀ ਕਿੱਥੇ ਹੋ ਰਹਾ।
ਹਾਂ, ਵੈਸੇ ਇੱਧਰ ਕਾਲਜ ਨੂੰ ਵੀ ਤਾਂ।
ਹੂੰ।
ਕੌਣ ਆ ਗਿਆ? ਕੋਈ ਤਾਂ ਆਇਆ।
ਚਾਚਾ ਆ ਗਿਆ।
ਅੱਛਾ।
ਚਾਚਾ ਹੋਣਾ।
ਮੈਨੂੰ ਲੱਗਿਆ ਕੋਈ ਹੋਰ ਆ ਗਿਆ।
ਆਪਣੇ ਬਾੜੇ ਚ ਆਇਆ ਕੋਈ।
ਹਾਂ, ਸਾਡੇ ਬਾੜੇ ਚ ਹੋਰ।
ਦੇਖਿਆ ਤਾਂ ਕੌਣ ਹੈ।
ਸ਼ਾਇਦ ਮੈਨੂੰ ਲੱਗਦਾ, ਮੈਨੂੰ ਲੱਗਿਆ ਤੁਹਾਡਾ ਜਦ ਘੱਟ ਦੇਣੀ ਹੋਣੀ।
ਹੂੰ।
ਐਂ ਕਰ ਕਰਕੇ ਤੁਸੀਂ ਤੇਲ ਵੀ ਘੱਟ ਪਵਾਉਂਦੇ ਹੋਣੇ। ਫਿਰ ਐਂ ਕਰ ਕਰਕੇ ਤੁਹਾਡੇ ਤੁਹਾਡੇ ਕੋਲ ਕਿੰਨੇ ਹਜ਼ਾਰ ਆ ਗਏ?
ਹੂੰ। ਹੂੰ।
ਛੱਬੀ ਹਜ਼ਾਰ ਆ ਗਏ।
ਹੂੰ।
ਸੋਲਾਂ ਸੋਲਾਂ ਘੱਟ ਹੁੰਦੇ, ਛੱਬੀ ਜ਼ਿਆਦਾ।
ਹੂੰ।
ਸੋਲਾਂ ਹਜ਼ਾਰ ਫਿਰ ਛਿਆਲੀ ਲਿਆ। ਜਦੋਂ ਬਾਬਾ ਅਸੀਂ ਹਰਾਇਆ ਫੋਨ ਲਿਆ ਪਤਾ, ਅਸੀਂ ਉਹ ਰਾਜੂ ਦਾਦੀ ਦੇ ਜਦ ਘਰਾਂ ਗਏ, ਹੈਂ, ਉਹ ਜਿਹੜੀ ਪ੍ਰੀਤ ਦਾਦੀ ਵੀ ਆਏ ਵੇ ਤੇ ਹੈਂ, ਉੱਥੇ ਉਹ ਦਾਦੀ ਸਾਡਾ ਫੋ- ਫੋਨ ਪੁੱਛਦੇ ਤੇ ਕਿ ਕਿਹੜਾ ਹੈ।
ਹੂੰ। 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 ਹੂੰ।
ਤੁਸੀਂ ਕਿਹਾ ਵਨ ਪਲੱਸ, ਦਾਦੀ ਨੇ ਕਿਹਾ ਤਾਂ ਲੋਗੋ ਤਾਂ ਮੜਿਆ ਵਾ ਨਹੀਂ। ਫਿਰ ਤੁਸੀਂ ਦੱਸਿਆ ਉਹ ਤਾਂ ਅੰਦਰ ਹੈ, ਦਾਦੀ ਮੰਨੀ ਹੋਣੀ ਸੀ ਦੱਸੀ ਹੋਏ ਹਨਾ।
ਹੂੰ। ਹੂੰ।
ਫਿਰ ਤੁਸੀਂ ਜਦ ਖੋਲ ਕੇ ਦਿਖਾਇਆ, ਫਿਰ ਦਾਦੀ ਨੇ ਮੰਨਿਆ।
ਹੂੰ। ਹੂੰ। ਹੂੰ।
ਹਾਂ ਬਈ, ਵਨ ਪਲੱਸ। ਪਾਪਾ, ਦੁਨੀਆ 'ਚ ਸਭ ਤੋਂ ਜ਼ਿਆਦਾ ਵਧੀਆ ਸਾ ਕਿਹੜਾ ਫੋਨ ਹੈ?
ਹੂੰ।
Samsung Galaxy Samsung Galaxy Z Fold seven ਹੈ ਨਾ, Samsung Galaxy Z Fold seven, ਕਿਉਂਕਿ ਫੋਲਡ ਵੀ ਹੁੰਦਾ।
ਓਕੇ। ਹੂੰ।
ਕਹਿੰਦੇ ਜਿਹੜੇ ਫੋਲਡ ਨਹੀਂ ਹੁੰਦੇ ਉਹਨੂੰ ਕਹਿ ਦਿੰਦੇ ਫੋਰ ਸੈਵਨ ਗੈਲੈਕਸੀ।
ਹੂੰ। ਤੈਨੂੰ ਕਿਵੇਂ ਪਤਾ?
ਉਹ ਤਾਂ ਮੈਂ ਤਾਂ ਪਹਿਲਾਂ ਉਹ Samsung Galaxy Z Fold seven ਨੂੰ ਫੋਰ ਸੈਵਨ ਕਹਿੰਦਾ ਵਾ।
ਓਕੇ।
Samsung Galaxy Z four seven. ਫਿਰ ਮੈਂ ਚਾਚੇ ਨੂੰ ਦੱਸਿਆ ਕਿ ਆਰਾ ਫੋਨ ਲੈਣਾ ਹੈ।
ਹੂੰ।
ਚਾਚੇ ਨੇ ਕਿਹਾ ਕਿ ਗੈਲੈਕਸੀ Z four seven ਨਹੀਂ, ਫੋਲਡ ਸੈਵਨ ਹੁੰਦਾ, ਕਿਉਂਕਿ ਉਹ ਫੋਲਡ ਹੁੰਦਾ ਆ ਉਹ ਫੋਨ।
ਹੂੰ।
ਤਾਂ ਕਹਿੰਦੇ ਮਤਲਬ ਵਧੀਆ ਵੀ ਹੈ ਨਾ, ਜ਼ਿਆਦਾ ਖੁੱਲ੍ਹਾ ਦਿਖਦਾ ਜਿਵੇਂ ਤੁਹਾਡੇ ਆ ਰਿਹਾ ਹੈ।
ਹੂੰ।
ਜੇ ਉਹਨੂੰ ਟੇਢਾ ਵੀ ਕਰ ਲਈਏ ਤਾਂ ਹੋਰ ਜ਼ਿਆਦਾ ਖੁੱਲ੍ਹਾ ਦਿਖੂਗਾ। ਉਹਦੇ ਬਾਅਦ ਗੇਮ ਖੇਲਣੀ ਔਖੀ ਹੋ ਜਾਣੀ ਜਦ ਉਹਨੂੰ ਫੋਲਡ ਕਰੋਗੇ, ਕਿ ਹੱਥ ਬੜੇ ਹੋਣੇ ਚਾਹੀਦੇ ਉਹਦੇ ਕਰਕੇ ਲੰਬੇ।
ਹੂੰ।
ਮੈਂ ਖੇਲ ਸਕਦਾ ਐਕੜਾਂ ਦੇ ਕਿ ਮੇਰੇ ਹੱਥ, ਕਿਉਂਕਿ ਇੱਕ ਐਨ ਉਰੇ ਤੱਕ ਹੈ ਹੱਥ ਸਾਰੇ ਫੋਨਾਂ ਦੇ।
ਹੂੰ। ਹੂੰ।
ਉਹ ਆਰਾ ਚੌੜਾ ਹੋ ਜਾਣਾ ਜਦ ਖੋਲ੍ਹ ਨਾ, ਫਿਰ ਮੇਰੇ ਹੱਥ ਨਹੀਂ ਪਹੁੰਚਣੇ।
ਹੂੰ।
ਜੇ ਮੈਂ ਦੋ ਹੱਥ ਲਾਵਾਂ ਜਿਕਣਾ ਆਹ ਤਾਂ ਹੋ ਗਿਆ ਆਏ ਹੈ ਨਾ, ਇੱਕ ਆਏ ਲਾ ਲੈਣਾ, ਫਿਰ ਉਹਦੇ ਅੱਗੇ ਆਏ ਦੋ ਹੱਥ ਹੋਰ ਲਾ ਲੈਣੇ, ਫਿਰ ਪੂਰਾ ਇੱਕ ਸਾਈਡ ਮੈਂ ਉਹਦੀ ਫੜ ਲੈਣੀ।
ਹੂੰ। ਹੂੰ।
ਦੀਦੀ ਉਹਦਾ ਟਿਊਸ਼ਨ ਗਿਆ ਤੇ ਬੈਗ ਚੱਕ ਕੇ ਇੱਧਰ।
ਟਿਊਸ਼ਨ ਚਲੇ ਗਈ।
ਪਤਾ ਹੈ ਹੁਣ ਕਿੰਨਾ ਟਾਈਮ ਹੋਇਆ ਦੇਖਿਓ ਆਪਾਂ।
ਤੈਂ ਨਹੀਂ ਜਾਣਾ? ਟਾਈਮ ਹੋ ਗਿਆ ਯਾਰ, ਸਵਾ ਦੋ ਹੋ ਗਏ।
ਸਵਾ ਦੋ,
ਹੂੰ।
ਸਵਾ ਦੋ ਮੇਰੀ ਟਿਊਸ਼ਨ ਲੱਗਦੀ।
ਸਵਾ ਦੋ ਵਜੇ ਪਤਾ ਨਹੀਂ ਕਿਹੜੀ ਟਿਊਸ਼ਨ ਸ਼ਾਮ ਨੂੰ ਹੋਊਗੀ। ਸ਼ਾਮ ਨੂੰ ਛੁੱਟੀ ਹੋਊਗੀ ਫਿਰ।
ਹਾਂ, ਚਾਰ ਵਜੇ ਲੱਗ। ਅੱਛਾ ਅੱਛਾ, ਅੱਜ ਦੀ ਮੈਂ ਘੱਟ ਘੱਟ ਪੜ੍ਹਨਾ ਹੋਣਾ ਤਾਂ ਦੀਦੀ ਸਾਜਰੇ ਲੱਗ ਗਏ।
ਹੂੰ।
ਦਿਨ ਹੁਣ ਤੋਂ ਲੈ ਕੇ ਚਾਰ ਵਜੇ ਇੱਕ ਦੋ ਘੰਟੇ ਪੜ੍ਹਨਾ ਹੈ ਨਾ।
ਹੂੰ।
ਪਹਿਲਾਂ ਚਾ ਪਹਿਲਾਂ ਵੀ ਦੋ ਘੰਟੇ।
ਮੰਮਾ ਪੈ ਗਏ।
ਮੰਮਾ ਮੰਮਾ ਤਾਂ ਮਿਲਿਆ ਹੈਗੇ ਨਹੀਂ ਤੇ ਘਰ
ਬੂਜੀ ਕੋਲ ਇੱਧਰ
ਦੇਖ ਕੇ ਆਵਾਂ।
ਦੇਖਿਆ।
ਉਹ ਵਾਲੀ ਬੱਲੀ ਦੀ ਤਾਂ ਮੈਂ ਤੁਹਾਨੂੰ ਦੱਸਤੀ ਤੀ, ਉਹ ਜਿਹੜਾ ਬੱਲੀ ਗਿਰਿਆ ਤਾਂ ਝੂਟੇ ਤੇ ਹੈਲੀਕਾਪਟਰ ਆਉਂਦਾ, ਉਹ ਤਾਂ ਦੱਸਤੀ ਤੀ।
ਕਿਹੜੀ? ਅੱਛਾ ਅੱਛਾ, ਹਾਂ।
ਦੇਖ, ਉਹ ਦੋ ਸਾਲ ਨਾ ਤਿੰਨ ਸਾਲ ਪਹਿਲਾਂ ਦੀ ਗੱਲ ਹੈਗੀ ਹੈ ਨਾ, ਜਦ ਤੱਕ ਮੈਨੂੰ ਪਤਾ ਦੋ ਹਜ਼ਾਰ ਤੇਈ ਚ ਉਹ ਗਿਰਿਆ ਤਾਂ ਵਹੀ ਜਾਂ ਮੈਂ ਤਿੰਨ ਸਾਲ ਦਾ ਤਾ।
ਹੂੰ।
ਦੇਖਿਓ, ਖੜਾ ਹੋ ਕੇ ਲੈ ਰਿਹਾ, ਸਟਾਈਲ ਜੇ ਮਾਰਨ ਲੱਗਿਆ, ਹੱਥ ਛੱਡ ਹੋ ਗਿਆ।
ਹਾਂ।
ਸਟਾਈਲ ਦਾ ਐਸਾ ਕਿਆ ਹੋ ਗਿਆ, ਹੈਲੀਕਾਪਟਰ ਸਟਾਈਲ ਬਣ ਗਿਆ।
ਹੂੰ।
ਤਾਂ ਨੀਚੇ, ਹਾਂ, ਉਹ ਆਏ ਉੱਪਰ ਤੋਂ ਫਿਰ ਨੀਚੇ ਗਿਰਿਆ, ਐਕਣਾ ਨੀਚੇ ਗਿਰਿਆ ਜਿੱਕਣਾ ਕੋਈ ਹੁੰਦਾ ਬੈਠਿਆ ਹੁੰਦਾ, ਸਟਾਈਲ ਬਣ ਗਿਆ ਉਹਦਾ।
ਸੱਟ ਵੱਜੀ ਉਹਦਾ ਨਾ।
ਆਏ ਉੱਪਰ ਆਇਆ, ਆਏ ਗਿਰਿਆ, ਆਏ ਆਏ।
ਨਾਲੇ ਮੰਮਾ ਕਹਿੰਦੀ ਗੱਲ ਕਰਨੀ, ਕਹਿੰਦੀ ਨਿਹਾਲ ਕਹਿੰਦਾ ਪਾਪਾ ਨਾਲ ਗੱਲ ਕਰਨੀ ਕੋਈ।
ਓਏ ਲੈ, ਮੰਮਾ ਤਾਂ ਕਦ ਕਿਹਾ ਤਾਂ?
ਮੰਮਾ ਨੇ ਮੈਨੂੰ ਕੱਲ੍ਹ ਕਿਹਾ ਨਹੀਂ ਤੇਰੇ ਸਾਹਮਣੇ ਵੀ ਪਾਪਾ ਨਾਲ ਗੱਲ ਕਰਨੀ ਮੈਂ।
ਤਾਂ ਤੇ ਮੈਨੂੰ ਕੋਈ ਗੱਲ ਗੱਲ ਯਾਦ ਆਈ, ਦੱਸ ਦੂੰਗਾ।
ਜਦ ਮੈਂ ਘਰਾਂ ਨਹੀਂ ਹੁੰਦਾ ਫਿਰ ਤੈਨੂੰ ਗੱਲ ਯਾਦ ਆ ਜਾਂਦੀ ਹਨਾ। ਦੱਸ ਦੇ ਜੇ ਕੋਈ ਗੱਲ ਯਾਦ ਆਉਂਦੀ।
ਐਨੀ ਤਾਂ ਦੱਸੀ ਜਾਂਦੀ ਆ।
ਅੱਛਾ ਹੋਈ ਵੀ ਹੈ, ਫੋਰਚੂਨਰ ਵਾਲੀ ਵੀ ਦੱਸੀ, ਹਾਈਲੈਕਸ ਵਾਲੀ ਵੀ, ਘਰ ਵਾਲੀ ਵੀ ਹੈ ਨਾ।
ਹਾਂ, ਗੱਡੀ ਦੇ ਤੁਸੀਂ ਪੈਸੇ ਦੇ ਦੇਣੇ।
ਹੂੰ।
ਤੁਸੀਂ ਨਹੀਂ, ਤੁਸੀਂ ਅਤੇ ਚਾਚੂ ਨੇ ਇਕੱਠੇ ਪੈਸੇ ਦੇ ਦੇਣੇ।
ਓਕੇ। ਓਕੇ।
ਦਾਦੂ ਨੇ ਘਰ ਬਣਵਾਉਣੇ ਤੇ
ਠੀਕ।
ਕਿਉਂਕਿ ਦਾਦੂ ਕੋਲ ਘਰ 'ਚ ਸਭ ਤੋਂ ਜ਼ਿਆਦਾ ਵੱਧ ਪੈਸੇ ਹੈ।
ਹੂੰ।
ਕਿ ਦਾਦੂ ਕੋਲ ਇੱਕ ਕਰੋੜ ਹੈ।
ਹੂੰ।
ਇੱਕ ਕਰੋੜ। ਉਹ ਜੇ ਜੀਤ ਦਾਦੀ ਹੁਣ ਤੱਕ ਹੁੰਦੀ ਹੈ, ਜੇ ਹੋਣੀ ਦੀ ਤਾਂ ਦਾਦੀ ਨੇ ਵੀ ਪੈਸੇ ਦਾਦੀ ਨੇ ਵੀ ਪੈਸੇ ਕਮਾਉਣ ਲੱਗ ਜਾਣੇ ਤੇ ਹੈ ਨਾ।
ਹੂੰ। ਹੋਰ।
ਕੀ ਕਰਨਾ?
ਹੂੰ।
ਆਪਾਂ ਸਾਰਿਆਂ ਨੇ ਤਾਂ ਉਹ ਬੜਾ ਘਰ ਬਣਾ ਲੈਣਾ ਹੈ।
ਹੂੰ।
ਇੱਕ ਨਾ ਦੋ ਫਲੋਰਾਂ ਦਾ।
ਦੋ ਫਲੋਰ ਵਾਲਾ, ਅੱਛਾ, ਚੁਬਾਰੇ ਵਾਲਾ।
ਹਾਂ।
ਹੂੰ।
ਆਪਾਂ ਨੇ ਇੱਕ ਦਾ ਬਣਾ ਲੈਣਾ।
ਓਕੇ।
ਜੀਤ ਦਾਦੀ ਕੋਲ ਘੱਟ ਪੈਸੇ ਹੋਣਗੇ, ਦੱਸਾਂ ਕਿਉਂ?
ਹੂੰ।
ਕਿਉਂਕਿ ਉਹ ਰੋਜ਼ ਰੋਜ਼ ਨਹੀਂ ਨਾ ਜਾਇਆ ਕਰੂੰਗੇ।
ਹੂੰ।
ਕਦੇ ਉਹਨਾਂ ਨੇ ਬਿਮਾਰ ਹੋ ਜਾਣਾ।
ਹੂੰ।
ਤਾਂ ਹੋਊਗਾ।
ਹੁਣ ਤਾਂ ਹੈ ਨਹੀਂ ਦਾਦੀ।
ਹਾਂ, ਜੇ ਹੁੰਦੇ ਤਾਂ ਤਾਂ ਦਾਦੀ ਨੇ ਸਾਡੇ ਜਿਹੇ ਜਿਹਾ ਘਰ ਬਣਾ ਲੈਣਾ ਤਾਂ ਅਸੀਂ ਨੇ ਉਹ ਬੜਾ ਬਣਾ ਲੈਣਾ ਤਾਂ ਜਦ ਤੱਕ ਤਾਂ ਦਾਦੀ ਨੇ ਇੱਕ ਦਾ ਬਣਾਉਣਾ, ਅਸੀਂ ਨੇ ਉਹ ਬੜਾ ਬਣਾ ਲੈਣਾ।
ਹਾਂ, ਜੇ ਹੁੰਦੇ। ਹੂੰ।
ਬੂਜੀ ਦਾਦੀ ਅਤੇ ਜੀਤ ਦਾਦੀ ਉਹਨਾਂ ਨੇ ਮਿਲ ਕੇ ਬਣਾਉਣਾ ਤਾਂ ਹੈ ਨਾ।
ਹੂੰ।
ਇੱਕ ਦਾ ਆਪਾਂ ਛੇ ਬੰਦੇ ਨੇ ਨਾ। ਕੌਣ ਜੇ ਉਹ ਦਾਦੀ ਅਤੇ ਬੂਜੀ ਨੂੰ ਕੱਢਦੀ ਹੈ।
ਹੂੰ।
ਜੀ ਦਾਦੀ ਨੂੰ ਤਾਂ ਕੱਟ ਕੱਟਣਾ ਹੀ ਹੈ।
ਹੂੰ।
ਕਿਉਂਕਿ ਹੁਣ ਰਹੇ ਨਹੀਂ।
ਹੂੰ।
ਤਾਂ ਜੇ ਆਪਾਂ ਨਾ ਰੁਕ ਜਾ, ਛੇ ਚਾਰ ਬੰਦੇ ਹੋ ਜਾਣੇ ਘਰ 'ਚ।
ਹੂੰ।
ਅਸੀਂ ਚਾਰਾਂ ਨੇ ਮਿਲ ਕੇ ਬੜਾ ਬਣਾ ਲੈਣਾ ਔਰ ਤਿੰਨਾਂ ਨੇ ਮਿਲ ਕੇ ਇੱਕ ਨਾ ਦਾ।
ਹੂੰ।
ਫਿਰ ਸਾਡਾ ਚਾਰਾਂ ਦਾ ਘਰ ਹੋਣਾ ਤਾਂ। ਹੁਣ ਤਾਂ ਸਾਡੇ ਦੋ ਸਾਡੇ ਦੋ ਦੋ ਘਰ ਹੈ ਨਾ।
ਹੂੰ।
ਇੱਕ ਬੂਜੀ ਨਾਲ ਦਾ, ਬੂਜੀ ਨਾਲ ਦਾ ਵੀ ਦੋ ਦੋ ਘਰ, ਸਾਡੇ ਵੀ। ਪਰ ਸਾਡਾ ਰੀਅਲ ਘਰ ਆ ਇਹ, ਬੂਜੀ ਨਾਲ ਦਾ ਰੀਅਲ ਘਰ ਉਹ ਹੈ ਹੈ ਨਾ।
ਹੂੰ। ਹੂੰ।
ਉਹ ਤਾਂ ਐਂ ਆ, ਦੇਖੋ ਆਹ ਉਹ ਬੂਜੀ ਨਾਲ ਦਾ ਘਰ ਤੁਹਾਡੀ ਭੈਣ ਦਾ ਘਰ, ਕਿਉਂਕਿ ਤੁਹਾਡੀ ਦੀਦੀ ਉਹ ਲੱਗਦੀ ਹੈ ਬੂਜੀ।
ਹੂੰ। ਹੂੰ।
ਫਿਰ ਬੂਜੀ ਨਾਲ ਦਾ ਆਹ ਘਰ ਤੁਹਾਡਾ ਘ- ਬੂਜੀ ਦੇ ਭਾਈ ਦਾ ਘਰ, ਕਿਉਂਕਿ ਤੁਸੀਂ ਬੂਜੀ ਦੇ ਭਾਈ ਹੋ ਲੱਗਦੇ।
ਹੂੰ। ਹੂੰ।
ਦੇਖੋ ਪਾਪਾ, ਰੀਅਲ ਭੈਣ ਉਹ ਇੱਕ ਹੈ ਹਨਾ, ਚਾਚੇ ਦੇ ਤੁਹਾਡੀ।
ਹੂੰ।
ਉਹ ਬੂਜੀ ਦੇ ਦੋ ਦੋ ਭਾਈ ਹੈ।
ਹੂੰ।
ਹੈਂ, ਤੁਹਾਡੀ ਭੈ- ਤੁਹਾਡੀ ਭੈਣ ਇੱਕ ਹੈ ਹਨਾ?
ਦੋ ਹੈ, ਰੱਜੂ ਜੋਤੀ ਬੂਜੀ।
ਹਾਂ ਹਾਂ। ਪਰ ਜੇ ਐਂ ਹੁੰਦਾ ਉਹ ਜੋਤੀ ਬੂਜੀ ਚਾਚੇ ਦੀ ਜੋ ਬੂਜੀ ਹੈ।
ਰੱਜੂ ਬੂਜੀ ਥੋੜੀ ਆ।
ਰਾਜ।
ਦੋਨੋਂ ਭੈਣਾਂ ਹੈ ਮੇਰੀਆਂ ਤਾਂ।
ਹਾਂ।
ਭੈਣਾਂ ਤਾਂ ਭੈਣਾਂ ਹੀ ਹੁੰਦੀਆਂ ਬਾਈ।
ਰੀਅਲ ਭੈਣ ਅਲੱਗ ਹੁੰਦੀ, ਦੂਸਰੀ ਭੈਣ ਅਲੱਗ ਹਨਾ।
ਹਾਂ।
ਰੀਅਲ ਉਹ ਹੁੰਦੀ ਆ।
ਜਿਵੇਂ ਰੀਅਲ ਭੈਣ ਤੇਰੀ ਤਕਦੀਰ ਕੌਰ ਹੈ।
ਰੀਅਲ ਭੈਣ ਆਏ ਹੁੰਦਾ ਜਿਹੜੇ ਸਾਡੇ ਘਰ ਚ ਹੋਏ ਹੁੰਦੇ ਹਨਾ, ਰੀਅਲ ਭੈਣ ਉਹਨੂੰ ਕਹਿ ਦਿੰਦੇ।
ਹੂੰ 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 ਹੂੰ
ਜਿਹੜੇ ਸਾਡੀ ਰਿਸ਼ਤੇਦਾਰੀ ਚ ਦੀਦੀ ਵੀਰਾ ਹੁੰਦਾ, ਉਹ ਅਸਲੀ ਨਹੀਂ ਹੁੰਦੇ।
ਹੂੰ
ਜਿਹੜੇ ਘਰ ਚ ਹੁੰਦੇ ਉਹ ਅਸਲੀ।
ਉਹ ਅਸਲੀ ਨੇ।